ਕਾਂਗੇ ਵਾਲਾ ਭੂਰੀ ਦੇ ਨਾਲੇ ਹੋ ਗਿਆ, ਕਾਂਗੇ ਵਾਲਾ ਭੂਰੀ ਦੇ ਨਾਲੇ ਹੋ ਗਿਆ। ਆ ਬੱਲੇ ਬੱਲੇ ਬੱਲੇ, ਆਓ ਖੇਡ ਕਬੱਡੀ ਦਾ ਸਵਾਦ ਸਾਰਾ moga
ਕੀ ਹਾਲ ਚਾਲ? ਖੁਸ਼ ਨੇ ਮੋਗੇ ਵਾਲੇ।
ਲਓ ਦੋਸਤੋ, ਆਹ ਵਾਲਾ ਜਿਹੜਾ ਮੈਚ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, ਇਹ samalsar ਦੇ ਟੂਰਨਾਮੈਂਟ ਦਾ। ਇੱਕ ਪਾਸੇ bhangar ਦੀ ਟੀਮ ਹੈ ਔਰ ਦੂਸਰੇ ਪਾਸੇ wander dod ਦੀ ਟੀਮ ਹੈ। ਪਿੰਡਵਾਰ ਮੈਚ ਸੀ ਜਿਹਦੇ ਵਿੱਚ ਇਹ ਟੀਮਾਂ ਬਣੀਆਂ ਹੋਈਆਂ ਸੀ। ਤੁਹਾਨੂੰ ਦੱਸੀਏ ਕਿ ਇਹ ਮੈਚ ਜਿਹੜਾ ਹੈਗਾ ਕਰਵਾਇਆ ਗਿਆ ਵੀਹ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ। ਇਹ ਮੈਚ ਜਿਹੜਾ ਹੈਗਾ ਇਹਦੇ ਵਿੱਚ ਬੜਾ ਸੋਹਣਾ ਪ੍ਰਦਰਸ਼ਨ ਤੁਹਾਨੂੰ ਖਿਡਾਰੀਆਂ ਦਾ ਦੇਖਣ ਨੂੰ ਮਿਲੂਗਾ। ਰਿਕੁਐਸਟ ਇੰਨੀ ਹੋਈ ਹੈ, ਅਗਰ ਮੈਚ ਵਧੀਆ ਲੱਗਿਆ ਤਾਂ ਲਾਈਕ ਵਾਲੇ ਬਟਨ ਤੇ ਕਲਿੱਕ ਕਰਨਾ ਭੁੱਲਣਾ ਹੀ ਨਹੀਂ ਹੈ। ਇੰਜੋਏ ਕਰੋ ਇਸ ਮੈਚ ਨੂੰ।
ਉਧਰ wander dod ਦੇ ਸੋਨੇ ਦੇ ਤਿੰਨ ਜੱਫਿਆਂ ਤੇ ਸ਼ਮਸ਼ੇਰ ਚਹਿਲ ਯੂ ਐਸ ਏ ਸਾਡਾ ਵੀਰ, ਉਹ ਕਹਿੰਦਾ ਵੀ ਤਿੰਨ ਹਜ਼ਾਰ ਦੇ ਮਾਣ ਪਿਆਰ ਹੋਣਗੇ। ਸ਼ਮਸ਼ੇਰ ਚਹਿਲ ਯੂ ਐਸ ਏ ਦੇ ਵੱਲੋਂ wander dod ਦੇ ਸੋਨੇ ਦੇ ਤਿੰਨ ਜੱਫੇ ਤਿੰਨ ਹਜ਼ਾਰ ਦੇ ਹੋਣਗੇ। ਆ ਪਹਿਲੀ ਰੇਡ ਕਾਲਾ ਧੂੜਕੋੜੀ ਆ ਗਿਆ ਨਵੀਂ ਜਲਾਲ ਵਾਲਾ ਚੱਕ ਬਾਈ।
ਬਈ। ਦਰਸ਼ਕ ਵੀਰਿਓ, ਮੋਗੇ ਵਾਲਿਓ, samalsar ਵਾਲਿਓ, ਮੈਚ ਆ ਵੀ ਪਹਿਲੇ ਮੈਚ ਵਾਂਗੂ ਸਿਰੇ ਦਾ ਹੀ ਲੱਗਣਾ ਹੈ। ਇਹਦੇ ਵਿੱਚ ਵੀ ਪਤਾ ਨਹੀਂ ਵੀ ਕਿਹਨੇ ਜਿੱਤਣਾ ਹੈ। ਔਰ ਇੱਕ ਪਾਸੇ ਟੀਮ ਕਹਿੰਦੇ wander dod ਹੈ ਔਰ ਦੂਜੇ ਪਾਸੇ ਟੀਮ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ bhangar ਦੀ ਖੇਡ ਰਹੀ ਹੈ। Bhangar ਦੀ ਟੀਮ ਵੱਲੋਂ ਦਬੁਰਜੀ ਵਾਲਾ ਦੀਪ ਕਬੱਡੀ ਪਾ ਰਿਹਾ ਹੈ। ਚਾਰ ਨੇ, wander dod ਵਾਲਾ ਸੋਨਾ ਕੋਸ਼ਿਸ਼ ਕਰਦਾ ਹੈ।
ਮੈਂ ਵੀ ਰੁਪਿੰਦਰ ਵੀ ਦੋ ਸੈਕਿੰਡ ਹੀ ਦੇ ਦੀ ਮੇਰਾ ਵੀਰ।
ਤੇ ਪੁਆਇੰਟ ਜਿਹੜਾ ਦੀਪ
ਇਧਰ ਜਸਪਾਲ ਸਿੰਘ ਜੀ ਨੰਬਰਦਾਰ ਮਨੀਲਾ ਵਾਲੇ ਵੀਰ ਨੇ ਵੱਡਾ ਰੋਲ ਹੈ ਅੱਜ ਦੇ ਟੂਰਨਾਮੈਂਟ ਦੇ ਲਈ, ਲੱਖਾਂ ਰੁਪਏ ਦਾ ਯੋਗਦਾਨ ਹੈ। ਦੀਪਾ ਨੰਬਰਦਾਰ ਸਾਡਾ ਵੀਰ ਹੈ, ਬਹੁਤ ਬਹੁਤ ਧੰਨਵਾਦ ਹੈ। ਸਮੁੱਚੇ ਪਰਿਵਾਰ ਦਾ ਦਿਲੋਂ thank you ਕਰਦੇ ਹੈ। ਅੱਜ ਦੇ kabaddi cup ਲਈ ਜਸਪਾਲ ਸਿੰਘ ਜੀ ਨੰਬਰਦਾਰ, ਦੀਪਾ ਨੰਬਰਦਾਰ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਵੱਡੇ ਪੱਧਰ ਤੇ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ ਮਾਈ ਗਰਾਊਂਡ ਦੇ ਹਵਾਲੇ।
ਮਾਨ ਸਨਮਾਨ ਕੀਤੇ ਜਾ ਰਹੇ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ, ਬਹੁਤ ਬਹੁਤ ਮਿਹਰਬਾਨੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਪੋਸਟਰ ਦੇ ਉੱਪਰ ਲਿਖਿਆ ਹੋਇਆ ਹੈ। ਔਰ ਇਸ ਟੂਰਨਾਮੈਂਟ ਦਾ ਉਦਘਾਟਨ ਵੀ ਸਰਦਾਰ ਜੋਗਿੰਦਰ ਸਿੰਘ ਜੀ ਗੁਰਾਹਾ ਨੇ ਕੀਤਾ ਹੈ। ਔਰ ਇਸ ਨਗਰ ਦਾ ਪਹਿਲੇ ਦਿਨ ਤੋਂ ਹੀ ਬਹੁਤ ਵੱਡਾ ਰੋਲ ਜਿਹੜਾ ਹੈ, ਚਾਹੇ ਉਹ ਕਿਸਾਨ ਭਰਾ ਨੇ ਤੇ ਚਾਹੇ ਮਜ਼ਦੂਰ ਭਰਾ ਨੇ, ਵੱਧ ਚੜ ਕੇ ਮੇਰੇ ਵੀਰੋ ਜਿਹੜਾ ਆਪਣਾ ਯੋਗਦਾਨ ਮੇਰੇ ਵੀਰੋ ਪਾਇਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਆਓ, ਕੀ ਹੋਇਆ ਜੀ? ਵਿੱਚ ਥਿੰਦ ਪ੍ਰਧਾਨ ਖੜੇ, ਨਾਲੇ ਮੈਂਬਰ ਹੈ ਤੇ ਕਮੇਟੀ। ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ। ਕਹੇ ਮੱਖਣ ਬਰਾੜਾ ਦਾ ਛੱਡ ਦੋ ਨਸ਼ੇ ਵਾਸਤੇ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਸਮਾਂ ਕਹਿੰਦੇ ਇਸ ਵੇਲੇ ਛੇ ਵੱਜ ਕੇ ਚੌਂਤੀ ਮਿੰਟ ਦਾ ਹੋ ਗਿਆ ਹੈ। ਔਰ ਇਹ ਦੂਜਾ ਕੁਆਟਰ ਫਾਈਨਲ ਸੱਤੂ ਚੱਲ ਰਿਹਾ। ਨੌਜਵਾਨਾਂ, ਆਪਾਂ ਹਨੇਰਾ ਵੀ ਕਬੱਡੀ ਚੋਂ ਦੂਰ ਕਰਨਾ ਹੈ।
ਤੀਜਾ ਤੀਜਾ ਕੁਆਟਰ।
ਜਿਵੇਂ ਕਾਲੇ ਕਾਨੂੰਨ ਜਿਹੜੇ ਸਾਡੀ ਕਿਸਾਨੀ ਨੂੰ ਖਾ ਰਹੇ ਸਨ, ਉਸੇ ਤਰ੍ਹਾਂ ਇਹ ਹਨੇਰਾ ਜਿਹੜਾ ਸਾਡੀ ਕਬੱਡੀ ਨੂੰ ਖਾ ਰਿਹਾ ਹੈ, ਕਿਉਂਕਿ ਮੇਰਾ ਮੰਨਣਾ ਇਹ ਹੈ ਵੀ ਜੇ ਪਲੇਅਰ ਅੱਠ ਦਸ ਘੰਟੇ ਨਹੀਂ ਸੌਂਦਾ, ਪ੍ਰੋਪਰ ਡਾਈਟ ਨਹੀਂ ਖਾਂਦਾ, ਤੇ ਫਿਰ ਦੂਜੇ ਦਿਨ ਐਨਰਜੀ ਕਿੱਥੋਂ ਆਊ ਮੇਰੇ ਵੀਰੋ? ਔਰ ਇਹ ਬੜਾ ਜ਼ਰੂਰੀ ਹੈ। ਔਰ ਸਾਹਮਣੇ ਤੀਜਾ ਕੁਆਟਰ ਫਾਈਨਲ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ, ਇਹ ਹੈ ਧੂਰਕੋਟ ਵਾਲਾ ਕਾਲਾ, ਚਾਰ ਜਾਫਿਆਂ ਤੇ ਬੋਲਦਾ ਹੋਇਆ ਧਾਵਾ। ਇੱਕ ਪਾਸੇ ਹੈਪੀ bhangar ਹੈ ਔਰ ਦੂਜੇ ਪਾਸੇ ਮੁਕਾਬਲਾ ਏ ਏ ਬੱਲੇ ਆਓ ਗਿੱਟਿਆਂ ਤੋਂ ਫਿਰ ਪੱਟ ਪੱਟ ਤੋਂ ਲੱਕ ਤੇ ਚੜਦਾ ਜੀ। ਹਰਜੀਤ ਸ਼ਰਮਾ ਗੱਲਾਂ ਕਰਦਾ ਹੁੰਦਾ ਮੇਰੇ ਵੀਰੋ। ਸਮਾਧ ਵਾਲਾ ਬਾਦਲ ਵੀ ਪੁੱਜ ਗਿਆ ਆਪਣੇ ਸਾਰੇ ਸਾਥੀਆਂ ਦੇ ਨਾਲ, ਦਿੱਲੀ ਮੋਰਚੇ ਦੇ ਵਿੱਚ ਕਹਿੰਦੇ ਅਹਿਮ ਯੋਗਦਾਨ ਰਿਹਾ, ਵਿਸ਼ੇਸ਼ ਤੌਰ ਤੇ ਧੰਨਵਾਦ ਆ ਭਰਾ ਦਾ।
ਉਧਰ ਕਹਿੰਦੇ ਦਬੁਰਜੀ ਵਾਲੇ ਦੀਪ ਦੀ ਕਬੱਡੀ ਪਾ ਰਹੀ ਆ ਤੇ ਦੂਸਰੇ ਪਾਸੇ ਡੱਕੂਆ ਸ਼ਰਨ ਆ।
ਆਓ ਸਾਹਮਣੇ
ਬੱਲੇ ਬੱਲੇ ਹੋ ਗਈ, ਲੱਗਦਾ ਜ਼ੋਰ, ਲੱਗਦਾ ਜ਼ੋਰ ਆ, ਨਹੀਂ ਰੀਸਾ ਨੰਬਰ ਰੇਡਰ ਦੇ ਹਿੱਸੇ। ਸਰਬਾ ਕੋਟਲਾ ਉਸ ਵੀਰ ਦਾ ਸਨਮਾਨ ਕਰ ਰਿਹਾ ਸਾਡੇ ਪ੍ਰਬੰਧਕ ਵੀਰ। ਇਹ ਵੀ ਇੱਧਰਲਾ ਮਾਈਕ ਆਪਾਂ ਕਹਿੰਦਾ ਲਾਡੀ ਲਵਾ ਲਈਏ, ਫਿਰ ਨਾ ਤਾਂ ਇੱਧਰ ਸਵਾਦ ਆਉਂਦਾ ਤੇ ਨਾ ਹੀ ਇੱਧਰ ਸਵਾਦ ਆਉਂਦਾ। ਆਓ ਸਾਹਮਣੇ ਕਹਿੰਦੇ ਭੂਰੀ ਛੰਨਾ ਵਾਲਾ ਅੱਜ ਦੇ ਟਾਈਮ ਦਾ ਮੰਨਿਆ ਪਰਮੰਨਿਆ ਰੇਡਰ ਹੈ। ਆਹ ਮੁੰਡੇ ਨੇ ਲਗਾਤਾਰ ਸਤਾਰਾਂ, ਅਠਾਰਾਂ ਤੇ ਉੱਨੀ ਤਰੀਕ ਨੂੰ ਬੈਸਟ ਬਣ ਕੇ ਆਹ ਦੁਨੀਆ ਦੇ ਵਿੱਚ ਵੱਖਰੇ ਰਿਕਾਰਡ ਬਣਾ ਦਿੱਤੇ ਆ। ਕਹਿੰਦੇ ਸਤਾਰਾਂ ਨੂੰ ਰਾਜਿਆਂ ਨੇ ਬੈਸਟ ਬਣਿਆ, ਅਠਾਰਾਂ ਨੂੰ ਭਦੌੜ ਦੇ ਵਿੱਚ ਬੈਸਟ ਬਣਿਆ ਤੇ ਉੱਨੀ ਨੂੰ ਕਹਿੰਦੇ ਤਲਵਾੜਾ ਝੀਲ ਤੋਂ ਅਲਟੋ।
ਆਲਟੋ ਜਿੱਤੀ ਹੈ ਤੇ ਸੁਖਰਾਜ ਰੋਡਿਆਂ ਵਾਲਿਆ ਭਗਵਾਨਪੁਰੀਏ ਕਹਿੰਦੇ ਸਕਾਰਪੀਓ ਦੇਵਾਂਗੇ ਮੁੰਡੇ ਨੂੰ, ਸਕਾਰਪੀਓ ਗੱਡੀ ਦਾ ਮਾਨ ਸਨਮਾਨ ਜਿਹੜਾ ਹੈ ਉਹ ਬਖਸ਼ਾਂਗੇ। ਇੱਕ ਪਾਸੇ ਟੱਕਰ ਮਾਣੇ ਵਾਲਾ ਸ਼ਰਮਾ ਔਰ ਦੂਜੇ ਪਾਸੇ ਰਾਜੂ ਹੈ ਮੇਰੇ ਵੀਰੋ, ਸੁਨੇਰਾ ਵਾਲਾ ਰਾਜੂ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਕੱਲ ਨੂੰ ਲੋਪੋਕੇ ਦੇ ਵਿੱਚ ਮੇਲਾ ਹੋਣਾ ਹੈ, ਤੇਈ ਤਰੀਕ ਨੂੰ ਸਿਰਸੜੀ ਦੇ ਵਿੱਚ ਮੇਲਾ ਹੋਣਾ ਹੈ, ਚੌਵੀ ਤਰੀਕ ਨੂੰ ਚਨਾਗਰੇ ਦੇ ਵਿੱਚ ਮੇਲਾ ਹੋਣਾ ਹੈ, ਛੱਬੀ ਤਰੀਕ ਥਲਾਜ ਦੀ ਹੈ, ਸਤਾਈ ਤਰੀਕ ਕੰਗਣਵਾਲ, ਅਠਾਈ ਤਰੀਕ ਚੂੜ ਚੱਕ ਦੀ ਮੇਰੇ ਵੀਰੋ। ਇਸੇ ਤਰ੍ਹਾਂ ਉਨੱਤੀ ਤਰੀਕ ਨੂੰ ਸਾਫੂ ਵਾਲੀਏ ਵੀ ਕਹਿੰਦੇ ਮੇਲਾ ਆਪਾਂ ਸਮੇਂ ਸਿਰ ਕਮਾਵਾਂਗੇ। ਇੱਕ ਪਾਸੇ ਗੁਰਵਿੰਦਰ ਘਾਂਗੇ ਵਾਲਾ, ਸਰਦਾਰ ਚੰਨਣ ਸਿੰਘ ਦਾ ਪੋਤਾ, ਦੁਨੀਆ ਦਾ ਮਹਾਨ ਖਿਡਾਰੀ ਬਣੇਗਾ ਆਉਣ ਵਾਲੇ ਸਮੇਂ ਦਾ, ਪਰ ਦੂਜੇ ਪਾਸੇ ਕਾਲਾ ਧੂਰ ਕੋਟੀਆ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਦੁਬੁਰਜੀ ਵਾਲਾ ਆ ਗਿਆ ਨੌਜਵਾਨਾਂ, ਕਰਦੇ ਗੱਲ ਇਸ ਗੱਭਰੂ ਦੀ।
ਲਓ ਕਹਿੰਦੇ ਐਕਸ਼ਨ ਬੁਆਏ ਆ ਗਿਆ ਮੁੰਡਾ, ਮਾਝੇ ਵਾਲਾ ਆ ਗਿਆ। ਆਓ ਕਹਿੰਦੇ ਐਕਸ਼ਨ ਬੁਆਏ ਦੀ ਰੇਡ ਹੈ, ਸਾਹਮਣੇ wander dod ਦੀ ਟੀਮ ਹੈ। ਗੋਗਾ ਸੰਧੂ ਹਾਂਗਕਾਂਗ, ਸਿਕੰਦਰ ਸੰਧੂ ਹਾਂਗਕਾਂਗ ਤੇ ਗੋਰੇ ਸੰਧੂ ਉਹਨਾਂ ਨੇ ਸਪਾਂਸਰ ਕੀਤੀ ਹੈ। ਆਓ ਸਾਹਮਣੇ ਪੈਂਦੀ ਰੇਡ, ਚਾਰੋਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਆਓ ਖਾਲਾ ਲਵ ਯੂ ਐਸ ਏ ਤੋਂ ਆਇਆ ਹੋਇਆ ਸਭੀ ਕੁਸੇ ਦਾ ਯਾਰੀ ਹੈ, ਪਰ ਉਹ ਐਕਸ਼ਨ ਬੁਆਏ ਕਿ ਹੱਸਦਾ ਹੀ ਰਹਿੰਦਾ ਤੇ ਨਖਰੇ ਜੇ ਕਰਦਾ ਏ, ਤਾਈ ਉਹ ਤੇ ਜਾਗੇ ਦੀ ਖੇਡ ਤੇ ਮਰਦਾ ਏ। ਆਓ ਨੰਬਰ ਰੇਡਰ ਦਾ, ਅਗਲੀ ਰੇਡ।
ਅਹਿਮ ਐਕਸ਼ਨ ਕੀਤੀ ਹੈ ਮੇਰੇ ਵੀਰੋ। ਅਗਲੀ ਰੇਡ ਭੂਰੀ ਦੀ ਹੈ, ਛੰਨਾ ਵਾਲੇ ਭੂਰੀ ਦੀ। ਫਤਿਹਗੜ੍ਹ ਛੰਨਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਹੈ, ਨਹੀਂ ਤੇ ਕਿਸੇ ਨੂੰ ਨਹੀਂ ਸੀ ਪਤਾ ਲੱਗਣਾ ਵੀ ਗੰਜੇ ਧਨੌਲੇ ਕੋਲੇ ਇੱਕ ਜਿਹੜੀ ਫਤਿਹਗੜ੍ਹ ਛੰਨਾ ਵੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤੀ ਇਹਨਾਂ ਨੌਜਵਾਨਾਂ ਨੇ। ਅੱਜ ਨਾਂ ਚੱਲਦਾ ਹੈ। ਔਰ ਸਾਹਮਣੇ ਅਗਲੀ ਕਬੱਡੀ ਨੌਜਵਾਨ ਰਾਜੂ ਸਨੇਰ ਦੀ, ਜਾਫੀ ਚਾਰ ਨੇ। ਲੈ ਵੀ ਸੋਨਿਆ ਬਾਂਦਰ ਡੋੜ ਪਿੰਡ ਵਾਲਿਆ, ਔਰ ਦੂਜੇ ਪਾਸੇ ਫਰੀਦਕੋਟੀਆ ਸ਼ਰਨਾ ਖੜਾ, ਇੱਕ ਪਾਸੇ ਸੋਨਾ ਔਰ ਦੂਜੇ ਪਾਸੇ ਰਾਜੂ ਲੱਗਿਆ ਜੋਰ, ਤੇ ਪੁਆਇੰਟ ਜਿਹੜਾ ਹੈ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਐਨ ਟੌਪ ਦਾ ਮੈਚ ਚੱਲ ਰਿਹਾ ਹੈ। ਹਜੇ ਤੱਕ ਜਿੰਨਾ ਟਾਈਮ ਕੋਈ ਕਰਾਰਾ ਜਾਂ ਜੱਫਾ ਨਹੀਂ ਨਾ ਲੱਗਦਾ, ਓਨਾ ਟਾਈਮ ਓਨਾ ਸਵਾਦ ਨਹੀਂ ਆਉਣਾ। ਜਿੰਨਾ ਟਾਈਮ ਇਧਰੋਂ ਭੂਕਣੇ ਜੇ ਨਹੀਂ ਨਾ ਵੱਜਦੇ, ਓਨਾ ਟਾਈਮ ਸਵਾਦ ਨਹੀਂ ਆਉਣਾ। ਐਵੇਂ ਦੀਵਾਲੀ ਤੋਂ ਪਹਿਲਾਂ ਨਾ ਪੜਾਕੇ ਚਲਾ ਲੈ, ਦੋ ਮਿੰਟ ਰੁਕ ਜਾਓ, ਮੁੜ ਕੇ ਇਹ ਨਾ ਹੋਵੇ ਭੂਕਣੇ ਵੱਜੇ ਨਾ। ਪਰ ਸਾਹਮਣੇ ਇੱਕ ਪਾਸੇ ਆਹ ਦੇਖੋ ਕਾਲਾ ਤੇ ਹੈਪੀ, ਹੈਪੀ ਤੇ ਕਾਲਾ ਲੱਗਿਆ ਜੋਰ।
ਉਧਰ ਕਹਿੰਦੇ ਕੋਟਲੇ ਵਾਲੇ ਸਰਵੇ ਦਾ ਸਨਮਾਨ ਕਰ ਰਿਹਾ ਸਾਡੇ ਪ੍ਰਬੰਧਕ ਵੀਰ। ਆਓ ਮੈਚ ਸਿਰੇ ਦਾ, ਜਿੱਤਾਂ ਹਾਰਾਂ ਦੇ ਫੈਸਲੇ ਆ। ਲਓ ਇਹ ਵੀ ਫੂਲੇ ਵਾਲੀ ਰੈਫਰੀਆਂ ਦਾ ਕੀ ਫੈਸਲਾ ਹੈ? ਫੂਲੇ ਵਾਲੀ ਰੈਫਰੀ ਦਾ ਕੀ ਫੈਸਲਾ ਹੈ? ਰੇਸ਼ਮ, ਨੰਬਰ ਕੀ ਦਾ? ਨੰਬਰ ਰੇਡਰ ਦਾ। ਆਓ ਕਹਿੰਦੇ ਰੇਡ ਪਾਉਣ ਦੇ ਲਈ ਐਕਸ਼ਨ ਬੁਆਏ ਫੇਰ ਆ ਗਿਆ। ਆਓ ਦਬੁਰਜੀ ਵਾਲਾ ਕਹਿੰਦੇ ਫੇਰ ਆ ਗਿਆ। ਲੈ ਵੀ ਸ਼ਰਨਿਆ, ਬਾਂਦਰ ਡੋੜ ਵਾਲਿਆ ਇਲਾਕਾ ਆ, ਦੁਨੀਆ ਚਾਹੁੰਦੀ ਆ ਵੀ ਮੁੰਡੇ ਬੱਲੇ ਬੱਲੇ ਕਰਾਉਣ। ਆ ਪੈਂਦੀ ਰੇਡ, ਆਓ ਬੱਲੇ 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 ਬੱਲੇ, ਆ ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ। ਆ ਨਹੀਂ ਹੋਣੀ ਸਹਿਰ ਜੀ ਪਾਸੇ। ਆਓ ਬੱਲੇ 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 ਬੱਲੇ, ਆਓ ਸਾਹਮਣੇ ਸਾਹਮਣੇ ਸਾਹਮਣੇ, ਆਓ ਖੇਡ ਕਬੱਡੀ ਦਾ ਸਵਾਦ। ਆਓ ਬੱਲੇ ਬੱਲੇ ਬੱਲੇ।
ਉਹ ਮੋਗੇ ਵਾਲੇ ਕਿਵੇਂ ਲੱਗਿਆ ਹੈ? ਨਿਆਰਾ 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 ਨਿਆਰਾ। ਉੱਠ ਦੀਪ, ਉੱਠ ਨੌਜਵਾਨ। ਐਨ ਸਕਰੀਨ ਵੱਲ ਵੇਖ ਲਿਓ, ਸਕਰੀਨ ਵੱਲ ਵੇਖ ਲਿਓ ਮੇਰੇ ਵੀਰੋ।
ਉਧਰ ਜੱਗਾ ਜੰਡੀਆ ਮਾਨ ਜੱਟਪੁਰਾ ਤੇ ਰਾਜਦੀਪ ਆਸਟ੍ਰੇਲੀਆ ਕਮਲਾ ਦਾ ਭਰਾ ਸਾਡੇ ਕਿਆ ਜੱਟਵਾ ਯੋਗਦਾਨ ਹੈ। ਉਧਰ ਕਾਂਗੇ ਵਾਲਾ ਭੂਰੀ ਦੇ ਦਾਲੇ ਹੋ ਗਿਆ, ਕਾਂਗੇ ਵਾਲਾ ਭੂਰੀ ਦੇ ਦਾਲੇ ਹੋ ਗਿਆ। ਆ ਬੱਲੇ ਬੱਲੇ ਬੱਲੇ, ਆਓ ਖੇਡ ਕਬੱਡੀ ਦਾ ਸਵਾਦ ਸਾਰਾ moga ਪਾਈਦਾ।
ਉਹ ਮੋਗੇ ਵਾਲਿਓ ਕੀ ਹਾਲ ਚਾਲ? ਖੁਸ਼ ਨੇ ਮੋਗੇ ਵਾਲੇ, ਖੁਸ਼ ਨੇ ਅੱਜ ਮੇਰੇ ਵੀਰੋ, ਸਾਰੇ ਦਰਸ਼ਕ ਖੁਸ਼ ਨੇ। ਜਿਹੜਾ ਮੈਚ ਕਹਿੰਦੇ ਐਨ ਟੌਪ ਦਾ ਖੇਡਿਆ ਜਾ ਰਿਹਾ, ਪਹਿਲੇ ਮੈਚ ਤੋਂ ਵੀ ਆ ਮੈਚ ਸਿਰੇ ਦਾ ਹੋ ਗਿਆ ਮੇਰੇ ਵੀਰੋ, ਸਿਰੇ ਦਾ ਹੋ ਗਿਆ। ਪਰ ਸਾਹਮਣੇ ਰੇਸ਼ਮ, ਤੇਰੇ ਲਈ ਵੀ ਮੁਬਾਰਕਬਾਦ ਆ ਨੌਜਵਾਨਾਂ, ਵੱਡੇ ਮਾਨ ਸਨਮਾਨ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ। ਆਓ ਖਿਡਾਰੀਆਂ ਨੂੰ ਮਾਨ ਸਨਮਾਨ, ਮੋਟਰਸਾਈਕਲ, ਮੋਟਰਸਾਈਕਲਾਂ ਤੋਂ ਬਾਅਦ ਬੁਲਟ, ਬੁਲਟ ਤੋਂ ਬਾਅਦ ਗੱਡੀਆਂ, ਟਰੈਕਟਰ ਮੇਰੇ ਵੀਰੋ, ਵੱਡੀਆਂ ਵੱਡੀਆਂ ਗੱਡੀਆਂ ਦੇ ਮਾਨ ਸਨਮਾਨ ਜਿਹੜੇ ਉਹ ਹੁੰਦੇ ਆ। ਔਰ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਧੂਰਕੋਟੀਆ ਕਾਲਾ, ਦੂਜੇ ਪਾਸੇ gurwinder ghanga ਵਾਲਾ ਧੂਰਕੋਟੀਆ।
ਕੀ ਬਾਤ ਹੈ, ਆਨੰਦ ਆਇਆ, ਸੰਗਤ ਖੁਸ਼, ਰੱਬ ਖੁਸ਼। gurwinder ghanga ਐਨ ਟੌਪ ਦਾ ਜਾਫੀ ਬਣੇਗਾ ਆਉਣ ਵਾਲੇ ਸਮੇਂ ਦਾ ਮੇਰੇ ਵੀਰੋ।
ਉਧਰ ਸਾਡਾ ਕਮਲ ਵੀ ਆਉਂਦਾ।
ਉਹ ਸਕੋਰ ਬੋਰਡ ਵੀ ਵੇਖ ਲਿਓ।
ਆਓ ਸਕੋਰਾਂ 'ਚ ਵੀ ਕਹਿੰਦੇ ਤੂੰ ਤੂੰ ਮੈਂ ਮੈਂ ਹੁੰਦੀ ਆ ਵੀ ਮੈਚ ਸਿਰੇ ਦਾ। ਲਖਵਿੰਦਰ ਵੀਰ ਦਾ ਇਸ ਸਾਲ ਵੀ ਵੱਡਾ ਯੋਗਦਾਨ ਹੈ। ਕਮਲ ਆਂਦਾ ਭਰਾ ਦਾ ਅਗਲੇ ਸਾਲ ਜਿੰਨਾ ਆਖੋਗੇ ਓਨੇ ਮਾਇਆ ਦੇ ਗੱਫੇ ਦਿੱਤੇ ਜਾਣੇ ਆ, ਪਰ ਮੈਚ ਸਿਰੇ ਦਾ। ਆਓ ਮੈਚ ਫਸ ਗਿਆ, ਮੈਚ ਫਸ ਗਿਆ। ਆਓ ਮੈਚ ਬੜਾ ਤਕੜਾ ਚੱਲੀ ਜਾਂਦਾ। ਆਓ ਦੁਨੀਆ ਨਜ਼ਾਰੇ ਲੈ ਰਹੀ ਹੈ, ਭੰਗੜਾ ਪੈ ਰਿਹਾ। ਆਓ ਲੋਕ ਠੰਡ ਠੁੰਡ ਦੀ ਪਰਵਾਹ ਨਹੀਂ ਕਰਦੇ। ਆਓ ਚੇਤਾ ਭੁੱਲਿਆ ਪਿਆ। ਆਓ ਅਗਲੀ ਰੇਡ ਕਹਿੰਦੇ ਭੂਰੀ ਫੇਰ ਆ ਗਿਆ।
ਛੰਨਾ ਵਾਲਾ ਭੂਰੀ ਪੱਟਾਂ ਦੇ ਦਰਸ਼ਨ ਕਰਵਾ ਦਿੱਤੇ। ਆਓ ਬੱਲੇ ਸਵਾਦ, ਵੱਜਦੇ ਪੰਪ, ਆਓ ਵੱਜਦੇ ਪੰਪ, ਆਓ ਮੋਗੇ ਵਾਲਿਓ ਤਾੜੀਆਂ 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 ਵੱਜ ਗਈਆਂ ਓ ਮੇਰੇ ਵੀਰੋ, ਤਾੜੀਆਂ ਵੱਜ ਗਈਆਂ ਓ ਮੇਰੇ ਵੀਰੋ, ਤਾੜੀਆਂ ਵੱਜ ਗਈਆਂ। ਹਨੀ ਚਾਲ ਵੇਖੀਏ ਰਾ ਨੌਜਵਾਨਾਂ, ਦੁਨੀਆ ਦੇ ਵਿੱਚ ਗੱਲਾਂ ਚੱਲਦੀਆਂ ਵੀ ਹੈਪੀ bhangar ਵਾਲੇ ਨੇ ਜੱਫਾ ਐਨ ਸਿਰੇ ਦਾ ਲਾਇਆ। ਔਰ ਅਗਲੀ ਕਬੱਡੀ ਫੇਰ ਰਾਜੂ ਸਨੇਰਾ ਵਾਲਾ, ਰੋਡਿਆਂ ਵਾਲਿਆ ਚੱਕ ਲਾ ਮਾਈਕ।
ਲਓ ਕਹਿੰਦੇ ਰਾਜੂ ਸਨੇਰਾ ਨੇ ਕਬੱਡੀ ਪਾ ਦੀ ਆ। ਭੋਲਾ ਸੰਧੂ ਹਾਂਗਕਾਂਗ ਵਾਲਾ ਆਉਂਦਾ ਵੀ wander dod ਵਾਲੇ ਜਿੰਨੇ ਜੱਫੇ ਲਾਉਣਗੇ ਹਰ ਜੱਫੇ ਦੇ ਵੱਡੇ ਮਾਣ ਪਿਆਰ ਦਿੱਤੇ ਜਾਣੇ ਆ। ਔਰ ਰਾਜੂ ਸਨੇਰ ਦੀ ਰੇਡ, ਪਰ ਸ਼ਰਨਿਆ ਇਦਾਂ ਗੱਲ ਨਹੀਂ ਬਣਨੀ। ਆਓ ਕੱਲੇ ਦੀ ਕੱਲੇ ਨਾਲ ਟੱਕਰ ਹੈ, ਇਹ ਆਈ ਪੀ ਆਉਂਦੇ ਰਹੇ, ਇਹ ਮੈਚ ਤੇ ਮੁੱਕਣ ਵਾਲਾ ਹੈ। ਨਾਨਕਸਰ ਵਾਲੇ ਬਾਬਾ ਨੇ ਪਤਾ ਨਹੀਂ ਕਦੋਂ ਹੱਥ ਮਾਰ ਦੇਣੇ ਆ। ਅਗਲੀ ਰੇਡ ਕਹਿੰਦੇ ਕਾਲਾ ਧੂੜਕੋਟੀਆ ਪਾਉਣ ਦੇ ਲਈ ਵਾਧਾ ਹੋਇਆ। ਆਓ ਸਿਰੇ ਦਾ ਮੁਕਾਬਲਾ ਚੱਲ ਰਿਹਾ, ਇੱਕ ਪਾਸੇ gurwinder ਘਾਂਗੇ ਵਾਲਾ, ਦੂਸਰੇ ਪਾਸੇ bhangar ਵਾਲਾ ਹੈਪੀ ਹੈ। ਆਓ ਸਿਰੇ ਦੀ ਸਟਾਪ ਲਾਈਨ ਹੈ, ਔਰ ਕਹਿੰਦੇ ਕਾਲੇ ਨੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜ਼ੋਰ ਦਿੱਤਾ, ਐਕਸ਼ਨ ਬੁਆਏ ਆ ਗਿਆ।
ਹਜੇ ਕੁਝ ਵੀ ਹੋ ਸਕਦਾ ਹੈ, ਹਜੇ ਕੁਝ ਵੀ ਹੋ ਸਕਦਾ ਹੈ। ਇਹ ਕਬੱਡੀ ਹੈ ਮੇਰੇ ਵੀਰੋ, ਇਹ ਕਬੱਡੀ ਹੈ, ਕੁਝ ਵੀ ਹੋ ਸਕਦਾ ਹੈ, ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ। ਕੋਈ ਵੀ ਜਾਫੀ, ਕੋਈ ਵੀ ਰੇਡਰ ਕੁਝ ਵੀ ਕਰ ਸਕਦਾ ਹੈ। ਇੱਕ ਪਾਸੇ ਸੋਨਾ ਔਰ ਦੂਜੇ ਪਾਸੇ ਦਬੁਰਜੀ ਵਾਲਾ ਹੱਸਦਾ। ਆਹ ਐਕਸ਼ਨ ਐਕਸ਼ਨ ਐਕਸ਼ਨ
ਐਕਸ਼ਨ ਤੇਰਾ ਨਖਰਾ ਮੁੰਡਿਆ। ਦਰਸ਼ਕ ਵੀਰੋ, ਜਿਹਨੂੰ ਜਿਹਨੂੰ ਦੀਪ ਦੇ ਐਕਸ਼ਨ ਨਖਰੇ ਵਧੀਆ ਲੱਗਦੇ, ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ। ਆ ਮੁੰਡਾ ਜਿੱਥੇ ਖੇਡਦਾ ਮੇਲੇ ਲੁੱਟਦਾ।
ਐਕਸ਼ਨ ਬੜਾ ਜ਼ਰੂਰੀ ਹੈ, ਐਕਸ਼ਨ ਬੜਾ ਜ਼ਰੂਰੀ ਹੈ। ਕਈ ਪਲੇਅਰ ਮੇਰੀ ਨਜ਼ਰ ਦੇ ਵਿੱਚ ਇਹੋ ਜਿਹੇ ਹੋਏ ਹੈ ਵੀ ਜਿਹੜੇ ਕਬੱਡੀ ਬਹੁਤ ਤਕੜੀ ਖੇਡੇ, ਪਰ ਉਹ ਉਹਨਾਂ ਨੇ ਐਕਸ਼ਨ ਨਹੀਂ ਕੀਤਾ ਹੈ, ਪਰ ਉਹਨਾਂ ਦੁਨੀਆ ਤੇ ਨਾਂ ਨਹੀਂ ਹੋ ਸਕਿਆ ਹੈ। ਔਰ ਇਹ ਮੁੰਡੇ ਐਕਸ਼ਨ ਖਾ ਲੋ,
ਮੈਚ ਸਮਾਪਤ।
ਹੋ ਗਿਆ ਹੱਲਾ ਗੁੱਲਾ।
ਦਰਸ਼ਕ ਵੀਰੋ, ਮੈਚ ਦਾ ਸਵਾਦ ਆਇਆ ਤੇ ਇੱਕ ਵਾਰੀ ਫੇਰ
ਓ ਭਾਈ ਮੋਗੇ ਵਾਲਿਓ, ਓ ਭਾਈ samalsar ਵਾਲਿਓ, ਕਬੱਡੀ ਕਿਵੇਂ ਲੱਗੀ?
ਐਨ ਸਿਰਾ ਆ ਗਿਆ, ਦੁੱਖ ਹੀ ਟੁੱਟ ਗਏ, ਨਾਲੇ ਪਿਛਲੇ ਸਾਲ ਵਾਲੇ ਲਾਂਭੇ ਲੈ ਗਏ ਐ।
ਲਓ ਦੋਸਤੋ, bhangar ਦੇ ਇਸ ਮੈਚ ਦੇ ਵਿੱਚ ਪੰਦਰਾਂ ਪੁਆਇੰਟ ਰਹੇ ਨੇ ਔਰ wander dod ਸਾਢੇ ਅੱਠ ਪੁਆਇੰਟ ਲੈ ਸਕਿਆ। ਇਸ ਦੇ ਨਾਲ ਹੀ ਜਿਹੜੀ ਟੀਮ wander dod ਦੀ ਹੈਗੀ ਆ, ਉਹ ਇਸ ਮੈਚ ਨੂੰ ਲੂਜ਼ ਕਰ ਗਈ ਹੈ ਤੇ bhangar ਦੀ ਟੀਮ ਇਸ ਮੈਚ ਨੂੰ ਜਿੱਤ ਗਈ ਹੈ। ਤੁਹਾਨੂੰ ਇਹ ਮੈਚ ਕਿਹੋ ਜਿਹਾ ਲੱਗਿਆ, ਜਰੂਰ ਦੱਸਿਓ। ਜਾਂਦੇ ਜਾਂਦੇ ਲਾਈਕ ਵਾਲੇ ਬਟਨ ਤੇ ਕਲਿੱਕ ਜਰੂਰ ਕਰ ਦਿਓ। ਇਹ ਥੋੜਾ ਛੋਟਾ ਮੈਚ ਸੀ, ਇਹੋ ਜਿਹੇ ਮੈਚ ਵੀ ਤੁਹਾਨੂੰ ਕਿਹੋ ਜਿਹੇ ਲੱਗਦੇ ਨੇ, ਜਰੂਰ ਦੱਸਿਓ। ਇਹ ਦੋ ਮੈਚ ਅਸੀਂ ਤੁਹਾਡੇ ਲਈ ਸਿਲੈਕਟ ਕੀਤੇ ਨੇ। ਇਹ ਸਬਸਕ੍ਰਾਈਬ ਵਾਲਾ ਬਟਨ ਹੈ, ਸਬਸਕ੍ਰਾਈਬ ਕਰ ਲਓ ਔਰ ਫੋਲੋ ਕਰ ਸਕਦੇ ਹੋ ਅਗਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ। ਬਹੁਤ ਬਹੁਤ ਸ਼ੁਕਰੀਆ।